ਹਾਂਜੀ, ਗੁੱਡ ਮਾਰਨਿੰਗ, ਕੀ ਹਾਲ ਚਾਲ, ਕਿੱਦਾਂ ਸਾਰੇ? ਠੀਕ ਠਾਕ, ਵਧੀਆ? ਆਓ ਕਰਦੇ ਆਂ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ। ਹਾਂਜੀ, ਇੱਧਰ ਭਾਈ ਸਾਹਿਬ ਘੁੰਮਣ ਡਏ ਆ ਤੇ ਇੱਧਰ ਲਿਖਿਆ ਜਾ ਰਿਹਾ ਸੌਦਾ।
ਹਾਰਪਿਕ ਤੇ ਇੱਕ ਇੱਕ ਕੀ ਕਹਿਣ ਡਈ?
ਇਹ ਕਿਚਨ ਦਾ ਸੌਦਾ ਲਿਖਣ ਡਈ ਤੇਰੀ ਮਾਂ, ਪਤਾ ਤੈਨੂੰ? ਉਹਦੇ ਵਾਸਤੇ ਕੁਝ ਖਾਣ ਨੂੰ ਲਿਖ ਦੇਣਾ ਵਿਚਾਰੇ ਵਾਸਤੇ। ਨਹੀਂ, ਨਹੀਂ ਮੰਗਾਉਣਾ ਖਾਣ ਨੂੰ ਕੁਛ? ਵੇਖ ਲੈ, ਮੰਗਾਉਣਾ ਕੁਛ ਤੇ ਮੰਗਾ ਲਈਏ। ਤੇ ਸਵੇਰ ਦਾ ਟਾਈਮ ਹੋ ਚੁੱਕਿਆ 9:30 ਦਾ। ਮੈਂ ਕਿਹਾ ਸੌਦਾ ਪੱਤਾ ਲੈ ਆਈਏ। ਲਓ ਜੀ, ਸੌਦਾ ਆਪਾਂ ਲੈ ਆਂਦਾ। ਫਤਿਹ ਵੀ ਨਹਾ ਧੋ ਕੇ ਤਿਆਰ ਹੋ ਗਿਆ। ਫਤਿਹ ਸੈਂਡਲਾਂ ਕੱਢੀ ਜਾਣ ਡਿਆ ਹੁਣ। ਸੌਦਾ ਮੈਂ ਲੈ ਕੇ ਆਇਆ ਨਾ, ਫਤਿਹ ਨੇ ਡਾਇਪਰ ਵੇ। ਓਏ ਓਏ, ਕੀ ਕਰਨ ਡਿਆ ਫਤਿਹ? ਕੀ ਕਰਦਾ ਪੁੱਤ? ਆ ਖੁੱਲ੍ਹੇ ਡਾਇਪਰ ਮੈਂ ਖੁੱਲ੍ਹੇ ਲੈ ਆਂਦੇ ਮੈਂ ਥੋੜ੍ਹੇ ਬਹੁਤ। ਵੇਖਣ ਡਿਆ ਥੱਲੇ ਕੀ ਡਿੱਗ ਪਿਆ। ਹਾਈ, ਛੂਈਆਂ ਕਰ ਲਈਆਂ? ਉੱਠ ਗਿਆ ਮੇਰਾ ਬਾਊ, ਉੱਠ ਗਿਆ ਵਾ ਗੰਦਿਆ। ਆਪਾਂ ਹੁਣੇ ਬਾਜ਼ਾਰੋਂ ਆਏ ਆਂਗੇ। ਆਹ ਸੌਦਾ ਲਿਆਂਦਾ, ਉਹ ਪਿਆ ਸਮਾਨ। ਸਬਜ਼ੀ ਲੈ ਕੇ ਆਏ, ਸਬਜ਼ੀ। ਕੀ ਖਾਣੀ ਬਾਊ ਨੇ ਸਬਜ਼ੀ? ਕਿਹੜੀ ਸਬਜ਼ੀ ਖਾਊਗਾ? ਕਿਹੜੀ ਸਬਜ਼ੀ ਖਾਊਗਾ ਫਤਿਹ? ਆ ਜਾਓ ਨੀ, ਆ ਜਾਓ। ਨਹੀਂ, ਨਹੀਂ ਆਉਣਾ। ਲੈ ਵੀ ਇੱਧਰ ਲੱਗਾ ਅਚਾਰ ਲੱਗਾ ਪੈਣ। ਆਹ ਥੋੜ੍ਹੀਆਂ ਤੇ ਥੋੜ੍ਹੇ ਬਹੁਤ। ਤੇ ਮਿਰਚਾਂ ਵੀ ਲਿਆਂਦੀਆਂ ਨਾ ਮੇਰੇ ਖਿਆਲ ਨਾਲ, ਮਿਰਚਾਂ ਵੀ ਲਿਆਂਦੀਆਂ। ਨਾਲ ਭਾਈ ਆਇਆ, ਉਹਦੇ ਕੋਲ ਲਈਆਂ ਆਪਾਂ ਹੁਣੇ। ਆਹ ਮੋਟੀਆਂ ਮਿਰਚਾਂ ਲਿਆਂਦੀਆਂ, ਮੋਟੀਆਂ। ਕਰੋ ਚੈੱਕ। ਇਹ ਕੌੜੀਆਂ ਨਹੀਂ ਨਾ ਹੁੰਦੀਆਂ, ਘੱਟ ਹੁੰਦੀਆਂ ਨਾ ਕੌੜੀਆਂ। ਇਹ ਕੌੜੀਆਂ ਹੁੰਦੀਆਂ? ਨਹੀਂ ਹੁੰਦੀਆਂ? ਫਿਰ ਤਾਂ ਬੰਦਾ ਇੱਦਾਂ ਖਾ ਸਕਦਾ। ਚਲੋ, ਇਹਨੂੰ ਚੀਰੇ ਪਾ ਕੇ ਕਰਨਾ, ਕਟਣਾ ਕਿ ਨਿੱਕਾ ਨਿੱਕਾ ਕੱਟ ਕੇ ਬਣਾਉਣੀ ਆ?
ਨਹੀਂ।
ਐਸ
ਕੱਟ ਪਾ ਕੇ।
Okay, done. ਤੇ ਟਾਟ ਵਿਛਾ ਲਿਆ, ਟਾਟ ਕਹਿ ਦਿੰਦੇ, ਕੀ ਕਹਿ ਦਿੰਦੇ ਆ? ਮੈਂ ਤੇ ਫਤਿਹ ਮੈਟ। ਤੇ ਕਰਨ ਲੱਗੇ ਅਚਾਰ ਪਾਉਣ।
ਅਚਾਰ ਪਾਉਣ ਤੇ ਤੁਸੀਂ ਮਸਾਲੇ ਪੀਹ ਦੋ ਸਾਰੇ ਮਿਕਸੀ।
ਮਸਾਲੇ ਰਗੜਨ ਵਾਲੇ ਆ?
ਹਾਂ।
ਮੈਂ ਤੇ ਫਤਿਹ ਇੱਧਰ ਮਾਹੌਲ ਚਾਲ ਵੇਖਣ ਡਏ ਆ ਕਿ ਕਿੱਦਾਂ ਅਚਾਰ ਪਊਗਾ। ਆਪਾਂ ਬੈਠੇ ਆ ਇੱਥੇ ਤਿੰਨੇ ਜਣੇ। ਥੋੜ੍ਹੀ ਬਹੁਤ ਹੈਲਪ ਕਰਾਵਾਂਗੇ ਨਾਲ ਕਿਰਨ ਦੇ। ਤੇ ਬਾਕੀ ਤਾਂ ਤੁਹਾਨੂੰ ਪਤਾ ਹੀ ਹੈ ਆਪਾਂ ਕਿੰਨੀ ਕੁ ਹੈਲਪ ਕਰਾਉਣੀ ਆ ਦੋਵੇਂ ਜਣੇ। ਹਾਂਜੀ।
ਕੀ ਕਹਿਣ ਡਿਆ ਤੈਨੂੰ ਕੁਛ? ਤੂੰ ਬਣਾ ਯਾਰ। ਹੈਂ? ਕਿੱਥੇ ਚੱਲਿਆ, ਕਿੱਥੇ ਚੱਲਿਆ, ਕਿੱਥੇ ਆ ਤੂੰ? ਜੇ ਐਡਾ ਅਚਾਰ ਦਾ ਪੀਸ ਕੋਈ ਪਾ ਦੇ ਗਲਗਲ ਦਾ, ਤੇ ਫਿਰ ਖਾਧਾ ਕਿੱਦਾਂ ਜਾਣਾ? ਗਲਗਲਾਂ ਕੱਟਣ ਦਾ ਕੰਮ ਸ਼ੁਰੂ ਕਰਤਾ। ਤੂੰ ਕੀ ਕਰਨ ਡਏ ਜੇ? ਹੈਂ? ਕੀ ਗੱਲ? ਕੀ ਕਹਿਣ ਡਿਆ ਤੂੰ? ਬਹਿ ਜਾ ਇੱਥੇ ਪੁੱਤ, ਬਹਿ ਜਾ ਪੁੱਤ। ਲਾਗੇ ਫਤਿਹ ਨੇ ਆਪਣਾ ਕਾਰੀਗਰ ਮਿਲਾ ਲਿਆ। ਰਾਜੂ ਆਇਆ, ਕਾਲੂ ਮਦਾਰੀ ਆਇਆ। ਇਹਦਾ ਕਟਿੰਗ ਹੋ ਰਿਹਾ, ਇਹਦਾ ਕਟਿੰਗ ਹੋ ਰਿਹਾ ਅਚਾਰ ਦਾ। ਸੱਚ ਦੂਜਾ ਮੁਰੱਬਾ ਕਹਿਣ ਲੱਗਾ। ਉਹ ਦੂਜਾ ਕੀ ਇਹਨੂੰ ਕਹਿੰਦੇ ਆ?
ਏਦਾਂ ਜਿਹੜਾ ਅਚਾਰ ਆ, ਆਪਾਂ ਕੱਟ ਲੈਣਾ ਹੈ, ਐਡੇ ਐਡੇ ਪੀਸ ਕੱਟ ਲੈਣੇ ਆ ਤੇ ਵਿੱਚੋਂ ਜਿਹੜੇ ਬੀਜ ਉਹ ਕੱਢ ਲੈਣੇ ਆ।
ਗਲਗਲਾਂ। ਤੂੰ ਹੋਰ ਲਾਗੇ ਹੋ ਕੇ ਵੇਖ ਲਾ। ਉਹ ਮਿਰਚਾਂ ਦਾ ਵੱਖਰਾ ਪਾਉਣਾ ਕਿ ਵਿੱਚੇ ਕਰ ਦੇਣਾ?
ਉਹ ਮਿਰਚਾਂ ਦਾ ਵੱਖਰਾ ਪਾਉਣਾ ਹੈ। ਤੇ ਬਾਕੀ ਤੁਸੀਂ ਇਹ ਜਾਣਦੇ ਹੀ ਹੋ ਕਿ ਜਿਹੜਾ ਘਰ ਦਾ ਅਚਾਰ ਆ ਉਹ ਵਧੀਆ ਬਣਦਾ ਤੇ ਜਿਹੜਾ ਬਜ਼ਾਰੀ ਅਚਾਰ ਹੁੰਦਾ ਉਹ 'ਚ ਤੁਹਾਨੂੰ ਪਤਾ ਕਈ ਮਸਾਲੇ ਜਿਹੜੇ ਆ ਤੇਜ਼ ਹੁੰਦੇ ਮਸਾਲੇ, ਤੇ ਇਸ ਕਰਕੇ ਬਜ਼ਾਰੀ ਅਚਾਰ ਵਧੀਆ ਨਹੀਂ ਲੱਗਦਾ। ਘਰੇ ਹੀ ਅਚਾਰ ਬਣਾਉਣਾ ਚਾਹੀਦਾ, ਵਧੀਆ ਬਣਦਾ ਹੈ।
ਥੋੜ੍ਹੀ ਬਹੁਤ ਹੈਲਪ ਮੈਂ ਕਰਾਊਂਗਾ ਹੁਣ। ਬਜ਼ਾਰੀ ਅਚਾਰ ਦਾ ਇਹ ਵਾ ਕਿ ਘਰ ਦਾ ਅਚਾਰ ਦਾ ਇਹ ਹੁੰਦਾ ਕਿ ਬੰਦਾ ਆਪਣੇ ਹਿਸਾਬ ਨਾਲ ਪਾ ਲੈਂਦਾ ਨਾ ਮਸਾਲੇ ਮਸੂਲੇ ਵਗੈਰਾ ਜੋ ਵੀ ਆ। ਬੀਜ ਕੱਢੀ ਜਾਣੇ ਆ, ਨਿੰਬੂ ਦੇ ਵਿੱਚ ਤੇ ਰਹਿਣ ਦਿੰਦੇ ਹੁੰਦੇ ਆ। ਇਹਦੇ ਬੀਜ
ਇਹਦੇ ਬੀਜ ਥੋੜ੍ਹੇ ਵੱਡੇ ਆ ਨਾ, ਇਸ ਕਰਕੇ ਖਾਣ 'ਚ ਜਦੋਂ ਅਚਾਰ ਆਪਾਂ ਖਾਣਾ ਹੈ ਤੇ ਬੀਜ ਚੰਗੇ ਨਹੀਂ ਲੱਗਦੇ।
ਕੌੜੇ ਲੱਗਦੇ ਆ ਨਾ। ਇੱਧਰ ਵੇਖ ਲਓ। ਲੈ ਫਿਰ ਨਾਲੋਂ ਨਾਲ ਹੀ ਸਾਰੇ ਕੰਮ ਚੱਲਣੇ, ਹੁਣ ਇਹਨਾਂ ਨੂੰ ਚੀਰੇ ਦੇਣ ਡਏ।
ਦੋ ਅਚਾਰ ਬਣਾਣੇ ਨੇ, ਮਿਰਚਾਂ ਦਾ ਤੇ ਗਲਗਲ ਦਾ। ਗਲਗਲ ਦਾ ਅਚਾਰ ਮੇਰਾ ਫੇਵਰੇਟ ਹੈ।
ਆਪਾਂ ਗਲਗਲਾਂ ਕੱਟ ਲੀਆਂ ਹੋਈਆਂ ਤੇ ਆਹ ਦੇਖ, ਏਨੇ ਏਨੇ ਛੋਟੇ ਤੁਸੀਂ ਪੀਸ ਕੱਟਣੇ ਆ ਤੇ ਜ਼ਿਆਦਾ ਨਾ ਵੱਡੇ ਕੱਟਣੇ ਤੇ ਨਾ ਛੋਟੇ ਜ਼ਿਆਦਾ ਕੱਟਣੇ ਆ, ਇੰਨਾ ਕੁ ਸਾਈਜ਼ ਰਹਿਣ ਦੇਣਾ। ਤੇ ਜਿਹੜੇ ਆਪਣੇ ਬੀ ਆ, ਬੀ ਉਹ ਤੁਸੀਂ ਕੱਢ ਲੈਣੇ ਆ। ਤੇ ਆਹ ਜਿਹੜੇ ਮਸਾਲੇ ਆ, ਇੱਕ ਜੀਰਾ ਆ ਤੇ ਇਸ ਤੋਂ ਬਾਅਦ ਜਵੈਣ, ਕਾਲੀਆਂ ਮਿਰਚਾਂ ਤੇ ਨਾਲ ਹੀ ਆਪਣੀ ਸੌਂਫ ਆ। ਇਹ ਮਸਾਲੇ ਤੁਸੀਂ ਐਡ ਕਰਨੇ ਆ ਤੇ ਇੱਕ
ਨਮਕ ਨਹੀਂ ਪਾਉਣਾ?
ਲਾਲ ਮਿਰਚ ਵੀ ਐਡ ਕਰਨੀ, ਉਹ ਆਪਣੇ ਕੋਲ ਨਹੀਂ ਹੈਗੀ, ਚਲੋ ਕੋਈ ਗੱਲ ਨਹੀਂ। ਤੇ ਨਮਕ ਵੀ ਸੱਚ ਸੌਰੀ ਐਡ ਕਰਨਾ, ਨਮਕ ਐਡ ਕਰਨਾ, ਉਹ ਪਾਇਆ ਨਹੀਂ ਹੈ ਕੌਲੀ 'ਚ। ਇਸ ਤੋਂ ਬਾਅਦ ਪਾਵਾਂਗੇ ਸੌਂਫ, ਨਹੀਂ ਅੱਗੇ ਪਾਈ ਜਵੈਣ, ਜੀਰਾ, ਹੁਣ ਸੌਂਫ, ਇਸ ਤੋਂ ਬਾਅਦ ਕਾਲੀਆਂ ਮਿਰਚਾਂ। ਇਹ ਮਸਾਲੇ ਨਾ, ਇਹ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਪੀਸ ਲੈਣਾ ਆ ਕੁੰਡੇ ਡੰਡੇ ਦੇ ਨਾਲ ਹੀ, ਕਿ ਜਿਹੜੇ ਆਪਣੇ ਮਸਾਲੇ ਆ ਥੋੜ੍ਹੇ ਸਾਬਤ ਵੀ ਰਹਿਣ।
ਲੂਣ, ਹਲਦੀ ਨਹੀਂ ਪਾਉਣੀ?
ਤੇ ਜੇ ਆਪਾਂ ਲਾਈਟ ਵਾਲੀ ਮਿਕਸੀ 'ਚ ਕਰਦੇ ਹਾਂ, ਉਹ ਜ਼ਿਆਦਾ ਹੀ ਪੀਸ ਹੋ ਜਾਂਦਾ, ਗ੍ਰੈਂਡ ਹੋ ਜਾਂਦੇ ਜ਼ਿਆਦਾ ਹੀ ਤੇ ਪਾਊਡਰ ਜਿਹਾ ਬਣ ਜਾਂਦਾ। ਤੇ ਇਸ ਕਰਕੇ ਆਪਾਂ ਇਹਦੇ 'ਚ ਹੀ ਕਰਾਂਗੇ, ਕੁੰਡੀ ਦੇ ਵਿੱਚ ਹੀ।
ਕੀ ਕਹਿਣ ਡੇ ਜੀ? ਆ ਵੇਖੋ, ਇੱਧਰ ਬਣ ਗਿਆ ਮਸਾਲਾ ਕਿ ਹੋਰ ਕੁੱਟਾਂ, ਕਰਾਂ ਫਰਾਈ?
ਬਹੁਤ
ਇੱਕ ਵਾਰੀ ਇਦਾਂ ਇਦਾਂ ਕੁੱਟਣ ਦਾ, ਇੱਕ ਜ਼ੋਰ ਨਾਲ ਮਾਰਿਆ ਤੇ ਦੋ ਵਾਰ ਹੋ ਗਏ।
ਹਾਂ।
ਇਹਦੇ ਹਾਏ ਮਰਦ ਬਣ ਗਿਆ, ਜ਼ੋਰ ਨਾਲ ਮਾਰੀ ਆ ਸੱਟ ਇਦਾਂ ਤੇ ਟੁੱਟ ਗਿਆ ਵਿੱਚੋਂ। ਲੈ ਵੀ ਡੱਬਾ ਮਿੱਤਰੋ ਆ ਗਿਆ ਤਿਆਰ ਹੋ ਕੇ, ਤਿਆਰ ਮਤਲਬ ਹੋ ਗਿਆ, ਸਾਫ਼ ਹੋ ਗਿਆ, ਆ ਗਿਆ। ਤੇ ਚਲੋ ਕੀ ਅੱਗੇ ਇਹ 'ਚ ਪਾ ਦੋਗੇ?
ਤੇ ਆ ਮਸਾਲਾ ਇਹ 'ਚ ਪਾਓ।
ਇਦਾਂ ਨਿੰਬੂ, ਇਦਾਂ ਪਾ ਦੇਣੇ ਨਿੰਬੂ।
ਹਾਂ।
ਇਹ ਥੋੜਾ ਬਹੁਤ ਰਹਿ ਗਿਆ ਮੋਟਾ ਯਾਰ, ਮੈਨੂੰ ਨਹੀਂ ਕਹਿਣਾ। ਚੱਲ ਜੂ ਮੋਟਾ, ਚੱਲ ਹੀ ਜਾਣਾ ਮੇਰੇ ਖਿਆਲ ਨਾਲ ਤਕਰੀਬਨ।
ਆਪਾਂ ਹੁਣ ਗਲਗਲਾਂ ਪਾ ਲਈਆਂ। ਪਹਿਲਾਂ ਪਲੇਟ 'ਚ ਹੀ, ਪਲੇਟ ਆਪਣੀ ਛੋਟੀ ਪੈ ਗਈ ਤੇ ਹੁਣ ਆਪਾਂ ਲਿਆ ਪਤੀਲਾ ਵੱਡਾ। ਇਸ ਤੋਂ ਬਾਅਦ ਆ ਜਿਹੜੇ ਮਸਾਲੇ ਇਹ ਐਡ ਕਰਾਂਗੇ, ਇਹ ਆਪਾਂ ਪੀਸ ਲਏ ਹੋਏ ਆ।
ਚਲੋ ਤੇਲ ਪਾਓ ਹੁਣ ਵਿੱਚ। ਨਹੀਂ ਪਾਉਣਾ ਤੇਲ?
ਹੁਣ ਇਸ ਤੋਂ ਬਾਅਦ ਪਾਵਾਂਗੇ ਨਮਕ। ਇਹਦੇ ਵਿੱਚ ਵੈਸੇ ਕਾਲਾ ਨਮਕ ਵੀ ਐਡ ਕਰੀਦਾ ਵਾ ਤੇ ਉਹ ਆਪਣੇ ਕੋਲ ਹੈ ਨਹੀਂਗਾ।
ਚਲੋ ਤੇਲ।
ਤੇ ਹੁਣ ਇਹਨੂੰ ਇਦਾਂ ਮਿਕਸ ਕਰਾਂਗੇ।
ਉਹ ਤੇਲ ਤੇ ਪਾ ਲਓ।
ਇਹ 'ਚ ਤੇਲ ਨਹੀਂ ਪਾਉਣਾ,
ਇਹ ਤੇ ਬਿਲਕੁਲ ਨਹੀਂ ਪਾਈਦਾ ਤੇਲ ਇਹ 'ਚ। ਅੱਛਾ,
ਇਹ 'ਚ ਤੇਲ ਨਹੀਂ ਪਾਉਣਾ।
ਚਲੋ।
ਇਕੱਠਾ ਮੁੱਠਾ ਜਿਹਾ ਹੋ ਜਾਣਾ ਇਹ 'ਚ ਨਾ। ਲੈ ਲਾ, ਛੋਟਾ ਪੈ ਗਿਆ ਈ। ਲਓ ਜੀ, ਆਪਣਾ ਅਚਾਰ ਡੱਬਾ ਪੈ ਗਿਆ ਛੋਟਾ। ਅਚਾਰ ਤੇ ਵਧੀਆ, ਇਹ ਛੇਤੀ ਪਾਉਣਾ, ਅਚਾਰ ਛੇਤੀ ਪੈ ਜਾਂਦਾ ਨਾ, ਬੜਾ ਵਧੀਆ ਪੈ ਜਾਂਦਾ।
ਆਹ ਨਹੀਂ ਤੇ ਡੱਬਾ ਕਰ ਲਓ ਖਾਲੀ।
ਉਹ ਕਰ ਲਓ ਖਾਲੀ। ਉਹ ਡੱਬਾ ਆਪਣਾ ਛੋਟਾ ਪੈ ਗਿਆ, ਹੁਣ ਆਹ ਲਿਆ ਡੱਬਾ। ਚਲੋ। ਕਿਲੋ ਅਚਾਰ ਵਾ ਤੇ 5 ਕਿਲੋ ਦਾ ਡੱਬਾ ਲੈ ਲਿਆ। ਤੁਸੀਂ ਕੀ ਸੁਣਡੇ ਜੇ? ਤੁਸੀਂ ਕੀ ਸੁਣਡੇ ਜੇ?
ਅਚਾਰ ਆਪਣਾ ਬਣ ਕੇ ਰੈਡੀ ਹੋ ਗਿਆ।
ਬਸ। ਓ ਭਰਾਵਾ, ਪਾ ਦੋ ਇਹਦੇ ਚ ਦੂਜਾ ਕੌੜਾ ਤੇਲ ਪਾ ਦੋ ਵਿੱਚ।
ਨਹੀਂ, ਇਹਨੂੰ।
ਮਿਰਚਾਂ ਹੋਣ ਡਈਆਂ ਫਰਾਈ ਫਸਟ ਕਲਾਸ। ਆਪਾਂ ਗਏ ਸੀ ਨਾ ਉੱਧਰ, ਸ੍ਰੀ ਹਜ਼ੂਰ ਸਾਹਿਬ ਗਏ ਸੀ ਨਾ, ਉੱਥੇ ਮਿਰਚਾਂ ਦੇ ਪਕੌੜੇ ਮਿਲਦੇ। ਇਹ ਜਿਹੜੇ ਮਿਰਚਾਂ ਮੋਟੀਆਂ ਹੁੰਦੀਆਂ, ਉਹਨਾਂ ਦਾ ਬੇਸਣ ਚੜ੍ਹਾ ਕੇ ਨਾ, ਉੱਥੇ ਬੜਾ ਪਸੰਦ ਕਰਦੇ ਮਿਰਚਾਂ ਦੇ ਪਕੌੜੇ। ਲੋਕੀ ਬੜੇ ਖੁਸ਼ ਹੋ ਕੇ ਖਾਂਦੇ ਉੱਧਰ। ਪਟਾਕ ਕਰਕੇ ਮੈਂ ਮੂੰਹ ਤੇ ਵੱਜੇ ਕਿਸੇ ਦੇ।
ਆਪਣੀਆਂ ਮਿਰਚਾਂ ਫਰਾਈ ਹੁੰਦੀਆਂ ਪਈਆਂ। ਮਿਰਚਾਂ ਸਾਰੀਆਂ ਫਰਾਈ ਕਰ ਲੈਣੀਆਂ। ਤੇ ਇੱਧਰ ਹਰਫਤਿਹ ਬੈਠਾ ਰੋਟੀ ਉਡੀਕਣ ਡਿਆ, ਅੱਜ ਰੋਟੀ ਕਦੋਂ ਆਊ ਖਾਣ ਵਾਸਤੇ। ਲਓ ਜੀ, ਮਿਰਚਾਂ ਆਪਣੀਆਂ ਫਰਾਈ ਹੋ ਚੁੱਕੀਆਂ। ਵਿੱਚ ਨਮਕ ਐਡ ਕਰਾਂਗੇ। ਤੇ ਆਪਾਂ ਆਪਣਾ ਮਸਾਲਾ ਪੀਸਿਆ ਹੋਇਆ। ਹੁਣ ਥੋੜ੍ਹਾ ਜਿਹਾ ਆਪਾਂ ਤੇਲ ਪਾਵਾਂਗੇ। ਥੋੜ੍ਹੀ ਜਿਹੀ ਆਪਣੀ ਨੋਰਮਲ ਜਿਹੀ ਥੋੜ੍ਹੀ ਜਿਹੀ ਹਲਦੀ ਇਹ 'ਚ, ਅਚਾਰ 'ਚ ਥੋੜ੍ਹੀ ਜਿਹੀ ਪਾਈ ਦੀ, ਹਲਕੀ ਜਿਹੀ। ਅੱਗੇ ਵੀ ਇੱਕ ਵਾਰ ਆਪਾਂ ਮਿਰਚਾਂ ਦਾ ਅਚਾਰ ਬਣਾਇਆ ਸੀ ਤੇ ਉਹ ਮਿਰਚਾਂ ਦੂਜੀਆਂ ਸੀ ਜਿਹੜੀਆਂ ਆਪਾਂ ਆਮ ਘਰੇ ਵਰਤਦੇ ਆਂ, ਸਬਜ਼ੀ ਦੇ ਵਿੱਚ ਪਾਉਂਦੇ ਆਂ। ਤੇ ਇਹ ਅਚਾਰ ਜਿਹੜੇ ਮੋਟੀਆਂ ਮਿਰਚਾਂ ਦਾ ਵਧੀਆ ਬਣਦਾ ਏ। ਤੇ ਉਹ ਜਿਹੜੀਆਂ ਉਹ ਕੌੜੀਆਂ ਹੁੰਦੀਆਂ ਨੇ ਮਿਰਚਾਂ, ਇਹ ਨਹੀਂ ਹੁੰਦੀਆਂ ਕੌੜੀਆਂ। ਲਓ ਜੀ, ਆਪਣਾ ਅਚਾਰ ਬਣ ਕੇ ਤਿਆਰ ਹੋ ਚੁੱਕਿਆ ਹੈ। ਆਪਾਂ ਅਚਾਰ ਪਾ ਦਿੱਤਾ ਆ।
ਲਓ ਜੀ, ਅਚਾਰ ਆਪਣਾ ਬਣ ਕੇ ਤਿਆਰ ਹੋ ਚੁੱਕਿਆ ਆ, ਡੱਬੇ 'ਚ ਪਾ ਤਾ ਤੇ ਜਿਹਦੇ ਜਿਹਦੇ ਮੂੰਹ 'ਚ ਪਾਣੀ ਆਇਆ ਤੇ ਉਹ ਆ ਜਾਓ, ਮਿਰਚ ਦਾ ਅਚਾਰ ਖਾ ਲਓ। ਕਿਹਦਾ ਕਿਹਦਾ ਫੇਵਰੇਟ ਹੈ ਮਿਰਚ ਦਾ ਅਚਾਰ? ਗਲਗਲ ਦੇ ਮਿਰਚਾਂ ਦੇ ਅਚਾਰ ਨੂੰ 2 ਦਿਨ ਧੁੱਪਾਂ ਲਵਾਵਾਂਗੇ ਤੇ ਮਹੀਨੇ 'ਚ ਇਹਨੂੰ ਇੱਕ ਇੱਕ ਦੋ ਵਾਰਾਂ ਇਹਨੂੰ ਹਿਲਾਉਣਾ ਚਾਹੀਦਾ ਅਚਾਰ ਨੂੰ। ਜੇ ਆਪਾਂ ਨਾ ਹਿਲਾਈਏ ਤੇ ਫਿਰ ਇਹ ਖਰਾਬ ਹੋ ਜਾਂਦਾ ਆ। ਤੇ ਇੱਕ ਇਹ ਵੀ ਗੱਲ ਕਿ ਇਹਦੇ ਵਿੱਚ ਪਾਣੀ ਨਹੀਂ ਪੈਣਾ ਚਾਹੀਦਾ ਅਚਾਰ 'ਚ, ਪਾਣੀ ਪੈ ਗਿਆ ਤੇ ਖਰਾਬ ਹੋ ਜਾਂਦਾ ਪਾਣੀ ਦੇ ਕਾਰਨ। ਹੁਣ ਮੈਂ ਬਣਾਵਾਂਗੀ ਸਬਜ਼ੀ। ਰਾਜਮਾਂਹ ਆਪਾਂ ਇੱਧਰ ਕੁੱਕਰ 'ਚ ਬੋਇਲ ਕਰਨ ਵਾਸਤੇ ਰੱਖੇ ਸੀ ਤੇ ਇਹ ਤੇ ਆਪਣੇ ਹੋ ਗਏ ਆ ਤੇ ਤੜਕਾ ਰਹਿ ਗਿਆ ਲਾਉਣ ਵਾਲਾ ਸਬਜ਼ੀ ਨੂੰ। ਤੜਕਾ ਹੁਣ ਮੈਂ ਲਾਵਾਂਗੀ ਸਬਜ਼ੀ ਨੂੰ। ਰੋਟੀ ਅੱਜ ਲੇਟ ਹੋ ਗਈ ਆ ਤੇ ਚਲੋ ਕੋਈ ਨਹੀਂ, ਇੱਦਾਂ ਹੀ।